ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਖ ਕੱਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ। ਕਦੇ ਵੈਰ ਈਰਖਾ ਨਾ ਮਨ ਵਿੱਚ ਆਵੇ ਮੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਰੀ ਦੁਨੀਆ ਦੇ ਵਿੱਚ ਗਰੀਬ ਨਾ ਹੋਵੇ ਕੋਈ। ਰਹਿਮਤ ਕਰੀਂ ਸਤਿਗੁਰ ਮੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋ ਜੇ। ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋ ਜੇ। ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋ ਜੇ। ਸਦਰਾਂ ਪੂਰੀਆਂ ਕਰ ਗੁਰੂ ਮੇਰੇ। ਸਦਰਾਂ ਪੂਰੀਆਂ ਕਰ ਗੁਰ ਮੇਰੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੂੰ ਮੇਰਾ ਰੱਖਾ ਦਾ ਰਾਖਾ ਸਭਨੀ ਥਾਈਂ। ਤੂੰ ਹੀ ਮੇਰਾ ਰਾਖਾ ਸਭਨੀ ਥਾਈਂ।
ਇੱਕ ਪਿਆਰ ਭਰੀ ਮਿਹਰ ਦਾਤਾ ਰੱਖੀਂ, ਇੱਕ ਪਿਆਰ ਭਰੀ ਮਿਹਰ ਦਾਤਾ ਰੱਖੀਂ। ਸਭਨਾਂ ਦੇ ਮਨ ਦੇ ਵਿੱਚ ਖੁਸ਼ੀਆਂ ਰੱਖੀਂ, ਸਭਨਾਂ ਦੇ ਮਨ ਦੇ ਵਿੱਚ ਖੁਸ਼ੀਆਂ ਰੱਖੀਂ। ਸਭਨਾਂ ਨੂੰ ਦਾਤਾ ਮਿਹਰਾਂ ਦੀਆਂ ਨਜ਼ਰਾਂ ਰੱਖੀਂ, ਸਭਨਾਂ ਨੂੰ ਦਾਤਾ ਮਿਹਰਾਂ ਦੀਆਂ ਨਜ਼ਰਾਂ ਰੱਖੀਂ।